ਹੋ ਤੇਰੇ ਬਾਝੋਂ ਠੇਕਾ ਸਾਡਾ ਬਣਿਆ ਏ ਦਰਨੀ, ਹੋ ਪਹਿਲਾਂ ਜਿਹੀ ਇੱਜ਼ਤ ਨਾ ਰਹੀ ਹੁਣ ਕਰਨੀ। ਹੋ ਹੱਥਦਾਰ ਯਾਰਾਂ ਕੋਲੋਂ ਫੜ ਕੇ ਹੋ ਪੇਟੀ ਚੱਕ ਲਈ ਆ ਲੇਵਲ ਬਲੈਕ ਗੋਰੀਏ। ਹੋ ਚੰਦਰੀ ਸ਼ਰਾਬ ਮੇਰੇ ਹੱਡੀ ਰਚ ਗਈ, ਹੋ ਰਹਾ ਪੜਦਾ ਮੈਂ ਟੈਟ ਹੋ ਕੇ ਚੈਟ ਗੋਰੀਏ। ਹੋ ਚੰਦਰੀ ਸ਼ਰਾਬ ਮੇਰੇ ਹੱਡੀ ਰਚ ਗਈ, ਹੋ ਰਹਾ ਪੜਦਾ ਮੈਂ ਟੈਟ ਹੋ ਕੇ ਚੈਟ ਗੋਰੀਏ। ਹੋ ਮਾਪਿਆਂ ਨੇ ਚਾਵਾਂ ਨਾਲ ਨਾਂ ਮੇਰੇ ਕੀਤਾ ਸੀ, ਹੋ ਮੁੰਡਾ ਰੈਂਟ ਉੱਤੇ ਰਹਿੰਦਾ ਉਹਨਾਂ ਤਾਂ ਮੇਰੇ ਕੀਤਾ ਸੀ। ਹੋ ਭੁੱਬਾ ਮਾਰ ਮਾਰ ਉਹਨੂੰ ਵੇਖ ਰੋਂਦੇ ਆ, ਉਹ ਜਿਹੜਾ ਯਾਰੀ ਵਿੱਚ ਵਿਕਿਆ ਫਲੈਟ ਗੋਰੀਏ। ਉਹ ਚੰਦਰੀ ਸ਼ਰਾਬ ਮੇਰੇ ਹੱਡੀ ਰਚ ਗਈ, ਉਹ ਰਹਾ ਪੜਦਾ ਮੈਂ ਟੈਟ ਹੋ ਕੇ ਜੈਟ ਗੋਰੀਏ। ਉਹ ਚੰਦਰੀ ਸ਼ਰਾਬ ਮੇਰੇ ਹੱਡੀ ਰਚ ਗਈ, ਉਹ ਰਹਾ ਪੜਦਾ ਮੈਂ ਟੈਟ ਹੋ ਕੇ ਜੈਟ ਗੋਰੀਏ। Thank you ਜੀ ਵੀਰ ਜੀ।